ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਬੀਤੇ ਦਿਨੀ ਕੱਲ ਜਿਹੜਾ Pala Jalalpur ਅਤੇ Yadha Surkhpur ਦੀ ਟੀਮ ਉੱਤੇ ਜਿਹੜਾ ਹਮਲਾ ਅਤੇ ਉਹਨਾਂ ਦਾ ਘਿਰਾਓ ਕੀਤਾ ਗਿਆ, ਉਹਦੇ ਬਾਰੇ Pala Jalalpur ਨੇ ਅੱਜ ਜਿਹੜਾ ਪੋਸਟ ਪਾ ਕੇ ਲਿਖਿਆ ਹੈ ਕਿ ਮੈਂ ਤੁਹਾਡਾ ਆਪਣਾ Pala Jalalpur, ਬੀਤੇ ਕੱਲ ਜੋ ਪਿੰਡ ਮੱਧਰੇ ਗੁਰਦਾਸਪੁਰ ਵਿੱਚ ਪੰਜਾਬ ਯੂਨਾਈਟਿਡ Kabaddi ਫੈਡਰੇਸ਼ਨ ਦੇ Kabaddi ਕੱਪ ਤੇ ਸੁਰਖਪੁਰ ਦੀ ਟੀਮ ਦੇ Kabaddi ਖਿਡਾਰੀਆਂ ਨਾਲ ਹੋਇਆ, ਉਹ ਅਤਿਅੰਤ ਮੰਦਭਾਗਾ, ਨਿੰਦਣਯੋਗ ਤੇ ਮਾਂ ਖੇਡ Kabaddi ਦਾ ਘਾਣ ਹੈ। ਸਾਡੀ ਨਿਮਰ ਬੇਨਤੀ ਹੈ ਕਿ Kabaddi ਨੂੰ Kabaddi ਰਹਿਣ ਦਿਓ। ਕਿਰਪਾ ਕਰਕੇ ਲੋਕਾਂ ਦੀ ਇਸ ਹਰਮਨ ਪਿਆਰੀ ਖੇਡ ਨੂੰ ਉਜਾੜਨ ਦੀ ਕੋਸ਼ਿਸ਼ ਨਾ ਕਰੋ। ਅਸੀਂ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਹਾਂ ਕਿ ਇਹ ਸਭ ਕੌਣ, ਕਿਉਂ ਤੇ ਕਿਹਦੇ ਇਸ਼ਾਰੇ 'ਤੇ ਕਰ ਰਿਹਾ। ਆਉਣ ਵਾਲੇ ਸਮੇਂ ਵਿੱਚ ਕਿਤੇ ਇਹ ਨਾ ਹੋਵੇ ਕਿ ਤੁਹਾਡੇ ਦੁਆਰਾ ਪੈਦਾ ਕੀਤੇ ਇਸ ਦਹਿਸ਼ਤ ਦੇ ਮਾਹੌਲ ਕਰਕੇ Kabaddi ਮੇਲੇ ਸੁੰਨ ਦੇਖਣ ਨੂੰ ਮਿਲਣ। ਅਤੇ ਇਹ ਦੋਸਤੋ ਬੇਨਤੀ Pala Jalalpur ਨੇ ਆਪਣੇ ਪੇਜ ਫੇਸਬੁੱਕ ਪੇਜ ਉੱਤੇ ਜਿਹੜੀ ਪੋਸਟ ਪਾ ਕੇ ਕੀਤੀ ਹੈ ਕਿ ਸਾਨੂੰ ਪਤਾ ਹੈ ਜਿਹੜਾ ਜੋ ਵੀ ਇਹ ਕੁਝ ਕਰ ਰਿਹਾ, ਕਿਰਪਾ ਕਰਕੇ ਇੱਦਾਂ ਦਾ ਨਾ ਕਰੋ। ਅਤੇ ਸਹੀ ਗੱਲ ਹੈ ਦੋਸਤੋ, Kabaddi ਦੇ ਵਿੱਚ ਬਹੁਤ ਅੱਜ ਕੱਲ੍ਹ ਜਿਹੜੇ ਮੰਦਭਾਗਾ ਦੌਰ ਚੱਲ ਰਿਹਾ ਹੈ ਅਤੇ ਤੁਸੀਂ ਸਾਰੇ ਵੀਰ ਵੀ ਕਮੈਂਟਾਂ ਦੇ ਵਿੱਚ ਲਿਖੋ ਅਤੇ ਸਪੋਰਟ ਕਰੋ ਇਹਨੂੰ। ਤਾਂ ਇਸ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।